ਮੰਚ ਉੱਤੇ ਬਿਰਾਜਮਾਨ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ, ਪੰਡਾਲ ਦੇ ਵਿੱਚ ਬੈਠੇ ਕਿਸਾਨੋ, ਮਜ਼ਦੂਰੋ, ਮੁਲਾਜ਼ਮੋ ਤੇ ਪੰਜਾਬ ਦੇ ਲੋਕੋ, ਤੁਹਾਨੂੰ ਯਾਦ ਹੋਊਗਾ ਕਿ ਤੇਰਾਂ ਮਹੀਨੇ ਦਿੱਲੀ ਚਲਾਉਣ ਤੋਂ ਬਾਅਦ ਆਪਾਂ ਨੇ ਗਿਆਰਾਂ ਦਸੰਬਰ ਦੋ ਹਜ਼ਾਰ ਇੱਕੀ ਨੂੰ ਪੰਜਾਬ ਵਾਪਸ ਆਏ ਸੀ। ਉਸ ਤੋਂ ਬਾਅਦ ਲਗਾਤਾਰ ਆਪਣਾ ਅੰਦੋਲਨ ਚੱਲ ਰਿਹਾ ਹੈ। ਉਸ ਅੰਦੋਲਨ ਦੇ ਦੌਰਾਨ ਚੌਵੀ ਅਕਤੂਬਰ ਐਸੇ ਸਾਲ, ਪਿਛਲੇ ਸਾਲ ਦਿੱਲੀ ਦੇ ਵਿੱਚ ਵੱਡਾ ਪ੍ਰੋਗਰਾਮ ਕੀਤਾ, ਜਿਹਦੇ ਵਿੱਚ ਮਜ਼ਦੂਰ, ਮੁਲਾਜ਼ਮ ਤੇ ਕਿਸਾਨ ਇਕੱਠੇ ਹੋਏ। ਉਸ ਤੋਂ ਬਾਅਦ ਆਪਾਂ ਨੇ ਸੋਲਾਂ ਫਰਵਰੀ ਨੂੰ, ਤੁਹਾਨੂੰ ਯਾਦ ਹੋਊਗਾ, ਪੂਰੇ ਦੇਸ਼ ਦੇ ਅੰਦਰ ਕਾਰਖਾਨਿਆਂ 'ਚ ਹੜਤਾਲ ਕੀਤੀ, ਖਾਣਾਂ 'ਚ ਹੜਤਾਲ ਕੀਤੀ ਤੇ ਪਿੰਡਾਂ ਦੇ ਵਿੱਚ ਬੰਦ ਕਰਕੇ ਪੰਜਾਬ ਪੂਰਾ ਬੰਦ ਕੀਤਾ ਸੀ। ਫਿਰ ਦਿੱਲੀ ਦੇ ਵਿੱਚ ਵੱਡੀ ਰੈਲੀ ਕੀਤੀ। ਦਿੱਲੀ ਦੀ ਰਾਮਲੀਲਾ ਮੈਦਾਨ ਦੇ ਵਿੱਚੋਂ ਜਿਵੇਂ ਅੱਜ ਇਕੱਠ ਹੈ, ਏਦਾਂ ਹੀ ਇਕੱਠ ਸੀ, ਐਲਾਨ ਤੋਂ ਵੱਡਾ ਇਕੱਠ ਸੀ ਕਈ ਗੁਣਾ। ਉੱਥੇ ਐਲਾਨ ਕੀਤਾ ਸੀ ਕਿ ਇਸ ਵੱਡੇ ਇਕੱਠ ਤੋਂ ਬਾਅਦ, ਮਹਾਂ ਪੰਚਾਇਤ ਤੋਂ ਬਾਅਦ ਅਸੀਂ ਤਿੰਨ ਕੰਮ ਕਰਨੇ ਨੇ। ਪਹਿਲਾ ਸੀ ਕਿ ਤੇਈ ਮਾਰਚ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਸ਼ਰਧਾਂਜਲੀ ਦਿੰਦੇ ਹੋਏ ਕਾਰਪੋਰੇਟ ਘਰਾਣਿਆਂ ਦੇ ਬਾਈਕਾਟ ਦਾ ਸੱਦਾ ਦੇਣਾ ਹੈ। ਦੂਜਾ ਸੀ ਕਿ ਕਿਸਾਨਾਂ ਤੇ ਮਜ਼ਦੂਰਾਂ ਤੇ ਮੁਲਾਜ਼ਮਾਂ ਦੀ ਏਕਤਾ ਬਣਾਉਂਦੇ ਹੋਏ ਪੂਰੇ ਦੇਸ਼ ਦੇ ਅੰਦਰ ਬੀਜੇਪੀ, ਆਰਐਸਐਸ ਤੇ ਐਨਡੀਏ ਇਹਨਾਂ ਨੂੰ ਦਫਾ ਕਰਨਾ ਹੈ, ਸਜ਼ਾ ਦੇਣੀ ਹੈ, ਸਬਕ ਸਿਖਾਉਣਾ ਹੈ ਜਾਂ ਹਰਾਉਣੇ ਤੱਕ ਵੀ ਕਹਿ ਦਿੱਤਾ ਆਪਾਂ। ਤੇ ਤੀਸਰਾ ਸੀ ਕਿ ਦੇਸ਼ ਦੇ ਅੰਦਰ ਕਿਸਾਨਾਂ ਦੀ ਹੁਣ ਬਣ ਗਈ ਇੱਕ ਭੂਮਿਕਾ ਬਣ ਗਈ ਕਿ ਆਓ ਕਿਸਾਨੋਂ ਤੇ ਮਜ਼ਦੂਰੋਂ ਰਲ ਕੇ ਦੇਸ਼ ਦੇ ਲੋਕਾਂ ਨੂੰ ਅਗਵਾਈ ਦਈਏ ਅਤੇ ਦੇਸ਼ ਦੇ ਵਿੱਚ ਲੁੱਟ, ਜ਼ਬਰ ਤੇ ਦਾਬੇ ਵਾਲੇ ਪ੍ਰਬੰਧ ਨੂੰ ਖਤਮ ਕਰਨ ਵਾਸਤੇ ਅੱਗੇ ਆਈਏ। ਸੋ ਇਹ ਕਰਦੇ ਹੋਏ ਪੰਜਾਬ ਦੇ ਅੰਦਰ ਤੁਸੀਂ ਦੇਖਿਆ ਕਿ ਇਹਨਾਂ ਚੋਣਾਂ ਦੇ ਦੌਰਾਨ ਬੀਜੇਪੀ ਦੇ ਉਮੀਦਵਾਰਾਂ ਨੇ ਅਲੱਗ-ਅਲੱਗ ਤਰ੍ਹਾਂ ਦੇ ਸਾਡੇ ਉੱਤੇ ਦੋਸ਼ ਲਾਉਣੇ ਸ਼ੁਰੂ ਕਰ ਦਿੱਤੇ। ਤੁਸੀਂ ਪਹਿਲੇ ਇਮਤਿਹਾਨਾਂ 'ਚ ਪਾਸ ਹੋਏ ਹੋ, ਚਾਹੇ ਫਰੀਦਕੋਟ ਸੀ, ਚਾਹੇ ਪਟਿਆਲਾ ਸੀ, ਚਾਹੇ ਲੁਧਿਆਣਾ ਸੀ, ਪਰ ਗੁਰਦਾਸਪੁਰ ਸੀ। ਦੋਸਤੋ, ਦਸ ਦਿਨ ਰਹਿ ਗਏ, ਹੁਣ ਆਪਣਾ ਇਮਤਿਹਾਨ ਹੈ ਜਿਹੜਾ, ਜਿਹਨੂੰ ਕਹਿੰਦੇ ਫਾਈਨਲ ਐਗਜ਼ਾਮ ਹੈ, ਹੁਣ ਆਪਣਾ ਆਖਰੀ ਇਮਤਿਹਾਨ ਹੈ। ਇਹਦੇ ਵਿੱਚ ਆਪਾਂ ਪਾਸ ਹੁੰਦੇ ਹਾਂ ਜਾਂ ਫੇਲ ਹੁੰਦੇ ਹਾਂ। ਸੰਯੁਕਤ ਕਿਸਾਨ ਮੋਰਚੇ ਨੇ ਤੈਅ ਕੀਤਾ ਹੈ ਕਿ ਜਦੋਂ ਵੀ ਵੱਡੇ ਲੀਡਰ ਆਉਂਦੇ ਨੇ, ਭਾਵੇਂ ਉਹ ਪ੍ਰਾਈਮ ਮਿਨਿਸਟਰ ਹੋਣ ਜਾਂ ਗ੍ਰਹਿ ਮੰਤਰੀ ਹੋਣ ਜਾਂ ਕੋਈ ਬੀਜੇਪੀ ਦਾ ਵੱਡਾ ਪ੍ਰਧਾਨ ਹੋਵੇ, ਉਦੋਂ ਸੱਦਾ ਦੇਣਾ ਕਿ ਜਿਸ ਸ਼ਹਿਰ ਚੋਂ ਆ ਰਿਹਾ ਹੈ, ਜਿਵੇਂ ਤੇਈ ਤਰੀਕ ਨੂੰ ਪਟਿਆਲੇ ਚ ਆ ਰਿਹਾ ਹੈ, ਤਾਂ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਤੇ ਹੋਰ ਤਮਾਮ ਜਥੇਬੰਦੀਆਂ ਦੀ ਜ਼ਿੰਮੇਵਾਰੀ ਹੈ, ਲੋਕਾਂ ਦੀ ਜ਼ਿੰਮੇਵਾਰੀ ਹੈ ਕਿ ਜਿਵੇਂ ਅੱਜ ਪਰ ਇਕੱਠ ਹੈ, ਉਹ ਦਿਨ ਪਟਿਆਲੇ ਸ਼ਹਿਰ ਦੇ ਵਿੱਚ ਖਾਲੀ ਕੁਰਸੀਆਂ ਦਿਖਾਈ ਦੇਣ, ਲੋਕ ਉੱਥੇ ਨਾ ਜਾਣ। ਮੇਰੇ ਨਾਲ ਵਾਅਦਾ ਕਰੋ ਕਿ ਇਹਨਾਂ ਇਕੱਠਾਂ ਦੇ ਦੌਰਾਨ ਤੁਸੀਂ ਪਿੰਡਾਂ ਦੇ ਵਿੱਚ ਇਹ ਗੱਲ ਹੋਕਾ ਦਓਗੇ, ਗੁਰਦੁਆਰਾ ਸਾਹਿਬ 'ਚ ਕਹੋਗੇ, ਲੋਕਾਂ ਦੀਆਂ ਸੱਥਾਂ 'ਚ ਕਹੋਗੇ, ਤਾਂ ਜੋ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਮੂੰਹ ਦੀ ਖਾ ਕੇ ਮੁੜਨ ਇਹ। ਦੂਸਰਾ, ਸਾਡੀਆਂ ਜਥੇਬੰਦੀਆਂ ਨੇ ਤੈਅ ਕੀਤਾ ਕਿ ਜਿੱਥੇ ਜਿੱਥੇ ਪ੍ਰੋਗਰਾਮ ਹੋਣਗੇ, ਉੱਥੇ ਉੱਥੇ ਪ੍ਰੋਗਰਾਮਾਂ ਦੇ ਵਿੱਚ ਸਾਡੀਆਂ ਜਥੇਬੰਦੀਆਂ ਮਜ਼ਦੂਰਾਂ, ਮੁਲਾਜ਼ਮਾਂ ਦੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ, ਦਲਿਤਾਂ ਤੇ ਘੱਟ ਗਿਣਤੀ ਦੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਅਸੀਂ ਵੱਡੇ, ਜਿਵੇਂ ਅੱਜ ਇਕੱਠ ਕੀਤਾ, ਐਵੇਂ ਵੱਖ-ਵੱਖ ਸ਼ਹਿਰਾਂ ਤੇ ਕਸਬਿਆਂ ਦੇ ਵਿੱਚ ਇਕੱਠ ਕਰਾਂਗੇ। ਤੁਸੀਂ ਹੱਥ ਖੜੇ ਕਰਕੇ ਸਹਿਮਤੀ ਦਿਓ ਕਿ ਇਸ ਅਖੀਰਲੇ ਇੱਕ ਆਪਣੇ ਫਾਈਨਲ ਇਮਤਿਹਾਨ ਦੇ ਵਿੱਚ ਪਾਸ ਹੋਣ ਲਈ ਇਹ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਨੂੰ ਲਾਗੂ ਕਰੋਗੇ। ਕਿਸਾਨ ਏਕਤਾ ਜਿੰਦਾਬਾਦ। ਸੋ ਸਾਥੀਓ, ਉਸ ਤੋਂ ਵੀ ਅੱਗੇ ਰਜਿੰਦਰ ਜੀ ਦੱਸ ਕੇ ਗਏ ਨੇ ਕਿ ਬੀਜੇਪੀ ਦਾ ਕੀ ਘਿਨਾਉਣਾ ਰੂਪ ਹੈ, ਆਰਐਸਐਸ ਦਾ ਕੀ ਘਿਨਾਉਣਾ ਰੂਪ ਹੈ। ਆਪਾਂ ਨੇ ਅੱਗੇ ਜਿਵੇਂ ਆਪਣੀਆਂ ਮੰਗਾਂ ਨੇ, ਉਹਨਾਂ ਮੰਗਾਂ ਨੂੰ ਇਹਨਾਂ ਦੇ ਸਾਹਮਣੇ ਰੱਖ ਰਹੇ ਹਾਂ। ਆਪਣੀਆਂ ਮੰਗਾਂ ਦੇ ਉੱਤੇ ਲੜਾਈ ਜਾਰੀ ਰੱਖਣੀ ਹੈ। ਕੱਲ੍ਹ ਨੂੰ ਬੀਜੇਪੀ ਨਾ ਰਵੇ, ਇੰਡੀਆ ਵਾਲਿਆਂ ਦੀ ਸਰਕਾਰ ਆਵੇ, ਤਾਂ ਵੀ ਲੜਾਈ ਆਪਾਂ ਨੂੰ ਜ਼ੋਰਦਾਰ ਕਰਨੀ ਪੈਣੀ ਹੈ। ਔਰ ਸੰਯੁਕਤ ਕਿਸਾਨ ਮੋਰਚਾ ਉਹ ਮੋਰਚਾ ਬਣ ਗਿਆ ਜਿਹਨੂੰ ਤਾਮਿਲਨਾਡੂ ਤੋਂ ਲੈ ਕੇ ਕਸ਼ਮੀਰ ਤੱਕ, ਕੰਨਿਆ ਕੁਮਾਰੀ ਤੋਂ ਲੈ ਕੇ ਉੱਤਰ ਪ੍ਰਦੇਸ਼ ਤੱਕ, ਅਸਾਮ ਤੋਂ ਲੈ ਕੇ ਰਾਜਸਥਾਨ ਤੱਕ ਸਾਰੇ ਲੋਕ, ਸਾਰੀਆਂ ਜਥੇਬੰਦੀਆਂ ਆਸ ਕਰਦੀਆਂ ਨੇ ਕਿ ਸੰਯੁਕਤ ਕਿਸਾਨ ਮੋਰਚਾ ਸਾਡੇ ਲੋਕਾਂ ਦੀ ਰੀੜ੍ਹ ਦੀ ਹੱਡੀ ਬਣੂਗਾ, ਸਾਡੇ ਲੋਕਾਂ ਦਾ ਖੋਪੜੀ 'ਚ ਪਿਆ ਦਿਮਾਗ ਬਣੂਗਾ। ਇੱਕ ਹੱਦ ਤੱਕ ਬਣੂਗਾ ਨਹੀਂ, ਬਣ ਚੁੱਕਿਆ। ਸੰਯੁਕਤ ਕਿਸਾਨ ਮੋਰਚੇ ਨੇ ਆ ਜਿਹੜੇ ਪੰਜਾਬ ਦੇ ਵਿੱਚ ਲੋਕ ਸਵਾਲ ਕਰਦੇ ਨੇ, ਹਰਿਆਣੇ 'ਚ ਕਰਦੇ ਨੇ, ਯੂਪੀ 'ਚ ਕਰਦੇ ਨੇ, ਜਿਹੜਾ ਇਹ ਮਾਹੌਲ ਬਣਿਆ, ਇਹਦਾ ਜਿਹੜਾ ਚਿਹਰਾ ਹੈ ਉਹ ਸੰਯੁਕਤ ਕਿਸਾਨ ਮੋਰਚੇ ਨੂੰ ਜਾਂਦਾ ਹੈ। ਸੰਯੁਕਤ ਕਿਸਾਨ ਮੋਰਚਾ ਅੱਜ ਆ ਹਰਾ ਪਟਕਾ ਪਾ ਕੇ, ਚਾਹੇ ਤਮਿਲਨਾਡੂ ਦੇ ਕਿਸਾਨ ਨੇ, ਚਾਹੇ ਪੰਜਾਬ ਦੇ ਕਿਸਾਨ ਨੇ, ਅੱਜ ਉਹ ਇਕਜੁੱਟ ਹੋ ਗਏ ਨੇ। ਉਹਨਾਂ ਦੀ ਇੱਕ ਪਹਿਚਾਣ ਹੋ ਗਈ ਹੈ। ਉਹਨਾਂ ਨੇ ਤਹੱਈਆ ਕਰ ਲਿਆ ਕਿ ਜਿੱਥੇ ਅਸੀਂ ਐਮਐਸਪੀ, ਕਰਜ਼ੇ ਤੋਂ ਮੁਕਤੀ, ਕਿਸਾਨ ਪੈਨਸ਼ਨ, ਫਸਲਾਂ ਦਾ ਬੀਮਾ ਅਤੇ ਹੋਰ ਮੰਗਾਂ ਲਈ ਲੜਨਾ ਹੈ, ਉੱਥੇ ਮਹਿੰਗਾਈ, ਭ੍ਰਿਸ਼ਟਾਚਾਰੀ, ਬੇਰੁਜ਼ਗਾਰੀ, ਇਹਨਾਂ ਚੀਜ਼ਾਂ ਦੇ ਵਾਸਤੇ ਵੀ ਸੰਯੁਕਤ ਕਿਸਾਨ ਮੋਰਚਾ ਆਪਣੀਆਂ ਭਰਾਤਰੀ ਜਥੇਬੰਦੀਆਂ ਨੂੰ ਨਾਲ ਲੈ ਕੇ ਪੂਰੇ ਦੇਸ਼ ਦੇ ਵਿੱਚ ਅੰਦੋਲਨ ਖੜਾ ਕਰੂਗਾ, ਤਾਂ ਜੋ ਹਾਕਮਾਂ, ਲੁਟੇਰੀਆਂ ਜਮਾਤਾਂ, ਪੂੰਜੀਪਤੀਆਂ, ਕਾਰਪੋਰੇਟਾਂ ਦੇ ਜੋ ਤੁਸੀਂ ਜਾਣਦੇ ਹੋ ਕਿ ਉੱਪਰਲੇ ਇੱਕ ਪਰਸੈਂਟ ਲੋਕਾਂ ਦੇ ਕੋਲ ਅੱਜ ਹੇਠਲੇ ਚਾਲੀ ਪਰਸੈਂਟ ਲੋਕਾਂ ਜਿੰਨੀ ਦੌਲਤ ਹੈ। ਜਦੋਂ ਇੰਨਾ ਪਾੜਾ ਵੱਧ ਗਿਆ ਹੋਵੇ, ਉਦੋਂ ਇੱਕੋ ਇੱਕ ਹੱਲ ਹੁੰਦਾ ਹੈ ਕਿ ਲੜਾਈ ਦੇ ਮੈਦਾਨ ਦੇ ਵਿੱਚ ਲੋਕ ਉਤਰਨ। ਆਪਾਂ ਨੇ ਬਿਗਲ ਵਜਾਤਾ ਹੈ, ਮੇਰੇ ਨਾਲ ਵਾਅਦਾ ਕਰੋ। ਮੈਂ ਆਸ ਕਰਦਾ ਕਿ ਇਸ ਫਾਈਨਲ ਇਮਤਿਹਾਨ ਦੇ ਵਿੱਚ ਆਪਾਂ ਪਾਸ ਹੋ ਕੇ ਨਿਕਲਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।